ਦੇ ਵਿੱਚ ਲਗਾਤਾਰ ਇੱਕ ਤੋਂ ਬਾਅਦ ਇੱਕ ਵਿਵਾਦ ਸਾਹਮਣੇ ਆਉਂਦਾ ਨਜ਼ਰ ਆਉਂਦਾ, ਪਰ ਇੱਕ ਹੁਣ ਅਜਿਹਾ ਵਿਵਾਦ ਸਾਹਮਣੇ ਆਇਆ ਜੋ ਕਿ ਸਿੱਧਾ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਆ। ਤਾਂ ਦੱਸ ਦਈਏ ਕਿ ਸੰਗਰੂਰ ਦੇ ਵਿੱਚ ਡੀਏਪੀ ਦਾ ਮਾਮਲਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਪੰਜਾਬ ਦੇ ਵਿੱਚ ਕਣਕ ਬਿਜਾਈ ਸੀਜ਼ਨ ਦੇ ਨਾਲ ਹੀ ਡੀਏਪੀ ਖਾਦ ਦਾ ਵੱਡਾ ਵਿਵਾਦ ਸਾਹਮਣੇ ਆਇਆ, ਜਿੱਥੇ ਕਿ ਸੰਗਰੂਰ ਪੈਸਟੀਸਾਈਡ ਦੁਕਾਨਦਾਰ ਯੂਨੀਅਨ ਦੇ ਪ੍ਰਧਾਨ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਕਿ ਹੋਲਸੇਲ ਡੀਲਰ ਸਾਡੇ ਉੱਤੇ ਦਬਾਅ ਬਣਾ ਕੇ ਡੀਏਪੀ ਤੇ ਯੂਰੀਆ ਦੇ ਨਾਲ ਵਾਧੂ ਸਮਾਨ ਧੱਕੇ ਦੇ ਨਾਲ ਦੇ ਰਹੇ ਨੇ। ਤਾਂ ਇਹ ਧੱਕੇਸ਼ਾਹੀ ਕੀਤੀ ਜਾ ਰਹੀ ਆ ਕਿ ਜੇ ਉਹ ਚੀਜ਼ ਦੀ ਜ਼ਰੂਰਤ ਨਹੀਂ ਆ, ਉਹ ਚੀਜ਼ ਵੀ ਉਹਨਾਂ ਨੂੰ ਸੌਂਪੀ ਜਾ ਰਹੀ ਆ, ਥੋਪੀ ਜਾ ਰਹੀ ਆ। ਤਾਂ ਇਹ ਵੱਡੇ ਖੁਲਾਸੇ ਪ੍ਰਧਾਨ ਦੇ ਵੱਲੋਂ ਕੀਤੇ ਗਏ ਨੇ। ਤੇ ਦੂਜੇ ਪਾਸੇ ਦੁਕਾਨਦਾਰਾਂ ਦੇ ਮੁਤਾਬਕ ਪਹਿਲਾਂ ਹੀ ਇੱਕ ਟਰੱਕ ਖਾਦ ਦੇ ਨਾਲ ਸੱਤ ਅੱਠ ਹਜ਼ਾਰ ਰੁਪਏ ਦਾ ਵਾਧੂ ਸਮਾਨ ਹੁੰਦਾ ਸੀ, ਹੁਣ ਚਾਲੀ ਪੰਤਾਲੀ ਹਜ਼ਾਰ ਰੁਪਏ ਦਾ ਸਮਾਨ ਲੈਣ ਲਈ ਮਜਬੂਰ ਕੀਤਾ ਜਾ ਰਿਹਾ। ਤਾਂ ਇਸ ਦਾ ਫਿਰ ਫਾਇਦਾ ਕਿਸ ਨੂੰ ਜਾ ਰਿਹਾ, ਕੌਣ ਇਸ ਦਾ ਲਾਹਾ ਲੈ ਰਿਹਾ, ਕਿਉਂ ਦੁਕਾਨਦਾਰਾਂ ਨੂੰ ਧੱਕੇ ਦੇ ਨਾਲ ਇਹ ਇੰਨਾ ਚਾਲੀ ਪੰਤਾਲੀ ਹਜ਼ਾਰ ਦਾ ਵਾਧੂ ਬੋਝ ਪਾਇਆ ਜਾ ਰਿਹਾ? ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ ਕਿ ਵੱਡਾ ਖੁਲਾਸਾ ਕੀ ਕੀਤਾ ਗਿਆ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਕਿਹੜਾ ਪਿੰਡ ਹੈਗਾ?
ਪਿੰਡ ਕਾਂਜਲਾ।
ਕੀ ਕੰਮ ਕਰਦੇ ਹੋ ਤੁਸੀਂ?
ਅ, ਅਸੀਂ ਖੇਤੀਬਾੜੀ ਤੇ ਨਾਲ ਪੈਸਟੀਸਾਈਡ ਦੀ ਦੁਕਾਨ ਵੀ ਹੈ ਜੀ ਸਾਡੀ।
ਠੀਕ ਹੈ ਬਾਈ ਜੀ, ਜਿਹੜਾ ਟੈਗਿੰਗ ਨੂੰ ਲੈ ਕੇ ਮਸਲਾ ਖੜਾ ਹੋਇਆ ਹੈਗਾ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਟੈਗਿੰਗ ਨੂੰ ਲੈ ਕੇ ਜੀ ਸਾਡਾ ਤਾਂ ਅ, ਤਿੰਨ ਮਹੀਨੇ ਹੋ ਗਏ ਮੱਥਾ ਮਾਰਦਿਆਂ ਨੂੰ, ਕੋਈ ਗੱਲਬਾਤ ਨਹੀਂ ਬਣ ਰਹੀ।
ਹੂੰ ਹੂੰ ਹੂੰ
ਜਿਹਦੇ ਕੋਲੇ ਜਾਂਦੇ ਆ, ਸਾਡਾ ਕਿਸੇ ਨੇ ਗੱਲ ਨਹੀਂ ਸਾਡੀ ਸੁਣੀ ਹੈਗੀ।
ਹੂੰ
ਉਹ ਤਾਂ ਕਹਿੰਦੇ ਵੀ ਅਸੀਂ ਤਾਂ ਲਾਵਾਂਗੇ, ਵੀ ਜ਼ਿਕਰੀ ਲਾਵਾਂਗੇ।
ਹੂੰ
ਪਹਿਲਾਂ ਜ਼ਿਆਦੇ ਸੀ, ਹੁਣ ਕਹਿੰਦੇ ਥੋੜ੍ਹਾ ਜਿਹਾ ਘੱਟ ਕਰ ਦਿਆਂਗੇ।
ਹੂੰ
ਚਲੋ ਥੋੜ੍ਹਾ ਇੱਕ ਮੋਟਾ ਘੱਟ ਕਰਿਆ, ਹੁਣ ਦੁਬਾਰੇ ਫੇਰ ਉੱਥੇ ਹੀ ਚਲੀ ਗਈ ਗੱਲ, ਦੁਬਾਰੇ ਫੇਰ ਹੀ ਉਹਨਾਂ ਦੁਬਾਰੇ ਫੇਰ ਲਾਉਣ ਲੱਗ ਗਏ ਉਹਨਾਂ ਹੀ।
ਹੂੰ ਟੈਗਿੰਗ ਦੇ ਨਾਮ ਤੇ ਕੀ ਦਿੱਤਾ ਜਾ ਰਿਹਾ ਤੁਹਾਨੂੰ?
ਅ, ਸਾਨੂੰ ਮਾਈਕੋ ਰਾਜਾ, ਜਿਹੜਾ ਕਿ ਫਾਰਮਰ ਦੇ ਕਿਸੇ ਵੀ ਕੰਮ ਨਹੀਂ, ਔਰ ਨਾ ਹੀ ਉਹਦਾ ਜਾਣੀ ਕਿ ਜੇ ਸੈਂਪਲ ਵੀ ਲੈ ਕੇ ਜਾਂਦਾ ਮਹਿਕਮਾ ਤਾਂ ਉਹ ਸੈਂਪਲ ਵੀ ਨਹੀਂ ਪਾਸ ਹੁੰਦਾ ਉਹਦਾ।
ਹੂੰ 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 ਹੂੰ
ਤਾਂ ਉਹ ਚੀਜ਼ ਸਾਨੂੰ ਦਿੱਤੀ ਜਾਂਦੀ ਹੈ। ਅਸੀਂ ਬੇਨਤੀ ਕਰੀ ਸੀ ਵੀ ਸਾਨੂੰ ਜਿਹੜਾ ਮੂਹਰੇ ਕਣਕ ਦੇ ਉੱਤੇ ਜਿਹੜਾ ਵੀ ਕੋਈ ਆਪਣਾ ਅ, ਅ, ਨਦੀਨ ਨਾਸ਼ਕ ਵਗੈਰਾ ਸਾਨੂੰ ਉਹ ਦਿੱਤਾ ਜਾਵੇ, ਟੌਪਿਕ ਵਗੈਰਾ, ਲੀਡਰ ਵਗੈਰਾ।
ਹੂੰ ਹੂੰ ਹੂੰ
ਤਾਂ ਉਹ ਗੱਲ ਤੇ ਉਹ ਮਤਲਬ ਸਿਰੇ ਨਹੀਂ ਆਏ। ਉਹ ਕਹਿੰਦੇ ਵੀ ਅਸੀਂ ਤਾਂ ਵੀ ਮਰਜ਼ੀ ਨਾਲ ਜਿਹੜਾ ਸਾਡੀ ਮਰਜ਼ੀ ਆ ਉਹ ਦੇਵਾਂਗੇ, ਚਾਹੇ ਸ- ਸਲਫਰ ਦੇਈਏ।
ਹੂੰ ਹੂੰ ਤਾਂ ਕਿਸਾਨ ਕੀ ਕਹਿ ਰਹੇ ਨੇ ਦੂਸਰੇ ਪਾਸੇ?
ਹੈ ਜੀ।
ਕਿਸਾਨ ਕੀ ਕਹਿ ਰਹੇ ਨੇ ਦੂਸਰੇ ਪਾਸੇ?
ਕਿਸਾਨ ਲੈਂਦਾ ਨਹੀਂ ਜੀ, ਕਿਸਾਨ ਨੂੰ ਜੋ ਮਰਜ਼ੀ ਕਹਿ ਦਿਓ, ਕਿਸਾਨ ਕਹਿੰਦਾ ਵੀ ਮੈਂ ਨਹੀਂ ਲੈਂਦਾ ਹੈਗਾ।
ਹੂੰ ਹੂੰ ਹੂੰ
ਸਾਡੇ ਕਈ ਦੁਕਾਨਦਾਰ ਇਹੋ ਜਿਹੇ ਮੁੰਡੇ ਨੇ ਜਿਨ੍ਹਾਂ ਦੇ ਦਸ ਦਸ ਲੱਖ ਦਾ ਸਮਾਨ ਅੰਦਰ ਸਟੋਰਾਂ 'ਚ ਲੱਗਿਆ ਪਿਆ।
ਹੂੰ
ਉਹਨਾਂ ਇੰਨੇ ਤੰਗ ਨੇ, ਉਹ ਦੁਕਾਨ ਜਾਣੀ ਕਿ ਛੱਡਣ ਲਈ ਤਿਆਰ ਹੋਏ ਖੜ੍ਹੇ ਨੇ।
ਹੂੰ
ਸ਼ਿਵ ਸ਼ਿਵਰਾਜ ਚੌਹਾਨ ਜੀ ਨੇ ਬੇਨ ਅਸੀਂ ਮਤਲਬ ਉਹਨਾਂ ਨੇ ਵੀ ਸਾਨੂੰ ਇਹ ਗੱਲ ਕਹੀ ਵੀ ਟੈਗਿੰਗ ਲੈਣੀ ਨਹੀਂ, ਪਰ ਅਸੀਂ ਕਰੀਏ ਕੀ, ਅਸੀਂ ਮਜਬੂਰ ਹਾਂ, ਅਸੀਂ ਆਪਦੀ ਰੋਜੀ ਰੋਟੀ ਚਲਾਉਣੀ ਹੈ।
ਹੂੰ ਹੂੰ ਬਿਲਕੁਲ। ਹੁਣ ਸਮਝੌਤਾ ਕੀ ਹੋਇਆ ਸੀ ਖੇਤੀਬਾੜੀ ਵਿਭਾਗ ਦੇ ਨਾਲ ਜਿਹੜਾ?
ਖੇਤੀਬਾੜੀ ਵਿਭਾਗ ਦੇ ਮਹਿਕਮੇ ਦੇ ਵਿੱਚ ਜਾਣੀ ਕਿ ਚੀਫ ਸਾਹਿਬ ਨੇ ਤਾਂ ਉਹਨਾਂ ਦਾ ਕੋਈ ਜਾਣੀ ਕਿ ਰੋਲ ਨਹੀਂ ਵਿਚਾਰਿਆਂ ਨੇ, ਉਹਨਾਂ ਤਾਂ ਉਹ ਦਫ਼ਤਰ 'ਚ ਬਿਠਾ ਕੇ ਵੀ ਭਾਈ ਤੁਹਾਡਾ ਕੰਮ ਮਤਲਬ ਬਣ ਜੇ ਕਿਸੇ ਲੋਟ, ਤਾਂ ਉਹਨਾਂ ਨੇ ਕਿਹਾ ਸੀ ਵੀ ਭਾਈ ਘੱਟ ਕਰ ਲਓ।
ਹੂੰ ਹੂੰ ਹੂੰ
ਉਹ ਉਹਨਾਂ ਨੇ ਘੱਟ ਕਰਕੇ ਮੰਨ ਲਿਆ ਜੀ, ਦੁਬਾਰੇ ਫੇਰ ਉੱਥੇ ਬਾਗੀ ਗੱਲ।
ਹੂੰ ਠੀਕ ਹੈ।
ਹਾਂਜੀ।
ਜੀ ਮਿਤੀ ਅੱਠ ਦਸ ਅੱਠ ਪੱਚੀ ਨੂੰ ਇੱਕ ਫੈਸਲਾ ਲਿਆ ਤੀ, ਸਾਡੀ ਯੂਨੀਅਨ ਦਾ ਗਠਨ ਹੋਇਆ ਰਿਟੇਲ ਐਗਰੋ ਇਨਪੁਟ ਯੂਨੀਅਨ ਦਾ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਵੀ ਅਸੀਂ ਟੈਗਿੰਗ ਦੇ ਨਾਲ ਮਾਲ ਬਿਲਕੁਲ ਨਹੀਂ ਲੈਣਾ। ਕੋਈ ਵੀ ਯੂਰੀਆ ਖਾਦ, ਚਾਹੇ ਉਹ ਡੀ ਏ ਪੀ ਆ, ਕਿਸੇ ਵੀ ਤਰ੍ਹਾਂ ਦੀ ਅਸੀਂ ਮਾਲ ਪਰਚੇਜ ਨਹੀਂ ਕਰਾਂਗੇ। ਅਤੇ ਸਾਡਾ ਕਾਫੀ ਲੰਬਾ ਟਾਈਮ ਸੰਘਰਸ਼ ਚੱਲਿਆ ਜੀ, ਵੀ ਕਿਉਂਕਿ ਅਸੀਂ ਕਿਸਾਨਾਂ ਨੂੰ ਵੀ ਬਿਨਾਂ ਟੈਗਿੰਗ ਤੋਂ ਮਾਲ ਵੇਚਣਾ ਚਾਹੁੰਦੇ ਹਾਂ, ਪਰ ਜਿਹੜੇ ਹੋਲਸੇਲਰ ਨੇ ਉਹ ਸਾਨੂੰ ਜਬਰੀ ਧੱਕੇ ਨਾਲ, ਸਾਨੂੰ ਇਹ ਜ਼ਬਰ ਤਰੀਕੇ ਨਾਲ ਸਾਨੂੰ ਇਹ ਖਾਦਾਂ ਦੇ ਨਾਲ ਟੈਗ ਕਰਕੇ ਦੇ ਰਹੇ ਨੇ, ਪਰ ਇਹ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਕਿਉਂਕਿ ਇੱਕ ਟਾਈਮ ਸਾਡਾ ਸਮਝੌਤਾ ਵੀ ਹੋਇਆ ਸੀ ਐਗਰੀਕਲਚਰ ਦਫ਼ਤਰ ਸੰਗਰੂਰ ਵਿਖੇ। ਇਹਨਾਂ ਨੇ ਇਹ ਗੱਲ ਮੰਨੀ ਸੀ ਚੀਫ ਸਾਹਿਬ ਦੇ ਸਾਹਮਣੇ ਵੀ ਚਲੋ ਅਸੀਂ ਕੁਝ ਨਾ ਕੁਝ ਦਵਾਈਆਂ ਨੇ ਜਿਹੜੀਆਂ ਕਿਸਾਨ ਦੇ ਖੇਤਾਂ ਦੇ ਵਿੱਚ ਪੈਂਦੀਆਂ ਨੇ, ਜ਼ਰੂਰੀ ਨੇ, ਅਸੀਂ ਉਹ ਦੇ ਦਿਆ ਕਰਾਂਗੇ। ਪਰ ਉਹ ਗੱਲ ਤੋਂ ਉਹ ਬਿਲਕੁਲ ਹੀ ਮੁੱਕਰ ਗਏ ਸਭ। ਉਹ ਕਹਿੰਦੇ ਵੀ ਅਸੀਂ ਉਹ ਚੀਜ਼ਾਂ ਦੇਵਾਂਗੇ ਜਿਨ੍ਹਾਂ ਦੇ ਵਿੱਚੋਂ ਮਤਲਬ ਕਿਸਾਨ ਨੂੰ ਲੋੜ ਨਹੀਂ ਹੈਗੀ, ਜਿਵੇਂ ਕਿ ਮਾਈਕੋਰਾਜਾ, ਸਲਫਰ ਹੈਗਾ, ਬੈਂਟੋਨਾਈਟ, ਉਹ ਵੀ ਕੁਛ ਟਾਈਮ ਲਈ ਇਹ ਇੱਕ ਵਾਰੀ ਇਹ ਪੈਂਦਾ ਜਿਹੜਾ ਸਲਫਰ ਬੈਂਟੋਨਾਈਟ ਸਾਲ ਦੇ ਵਿੱਚ, ਪਰ ਇਹ ਹਰ ਰੈਕ ਦੇ ਵਿੱਚ ਚਾਹੇ ਯੂਰੀਆ ਚਾਹੇ ਡੀ ਏ ਪੀ ਆ, ਉਹਦੇ ਨਾਲ ਇਹ ਧੱਕੇ ਨਾਲ ਇਹ ਰਿਟੇਲ ਕਾਊਂਟਰਾਂ ਨੂੰ ਇਹ ਧੱਕੇ ਨਾਲ ਪਹੁੰਚਾ ਮਤਲਬ ਚਮੇੜ ਰਹੇ ਨੇ, ਜਿਹੜਾ ਕਿ ਅਸੀਂ ਕਿਸਾਨਾਂ ਨੂੰ ਅੱਗੇ ਗਾਹਾਂ ਇਹ ਸੇਲ ਨਹੀਂ ਕਰ ਸਕਦੇ। ਜੇ ਅਸੀਂ ਦਿੰਦੇ ਹਾਂ ਤਾਂ ਸਾਡਾ ਰਿਸ਼ਤਾ ਖਰਾਬ ਹੁੰਦਾ, ਪੈਂਤੀ ਪੈਂਤੀ ਸਾਲਾਂ ਦਾ ਕਿਸਾਨਾਂ ਨਾਲ ਬਣਿਆ ਹੋਇਆ, ਅਤੇ ਮਹਿਕਮਾ ਵੀ ਸਾਡੇ ਖਿਲਾਫ ਐਕਸ਼ਨ ਲੈਂਦਾ। ਪਰ ਜਿਹੜੇ ਹੋਲਸੇਲਰ ਨੇ ਇਹਨਾਂ ਦੇ ਖਿਲਾਫ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਰਕਾਰ ਨਾਂ ਦੀ ਕੋਈ ਚੀਜ਼ ਆ ਵੀ ਜਿਹੜੀ ਇਹਨਾਂ ਦੇ ਖਿਲਾਫ ਕੋਈ ਐਕਸ਼ਨ ਲੈ ਨਹੀਂ ਰਹੀ, ਵੀ ਕਿਉਂ ਨਹੀਂ ਲੈ ਰਹੀ। ਸਾਡਾ ਢਾਈ ਤਿੰਨ ਮਹੀਨੇ ਸੰਘਰਸ਼ ਚੱਲਿਆ ਡਿਸਟ੍ਰਿਕਟ ਸੰਗਰੂਰ ਦਾ, ਤਕਰੀਬਨ ਸਾਰੀਆਂ ਮੰਡੀਆਂ ਜਿਵੇਂ ਕਿ ਦਿੜਬਾ, ਖਨੌਰੀ, ਆਪਣੇ ਆਪਣੇ ਸੰਗਰੂਰ, ਧੂਰੀ, ਸ਼ੇਰਪੁਰ, ਸਾਰੀਆਂ ਮੰਡੀਆਂ, ਸੂਲਰ ਘਰਾਟ, ਇਹ ਸਾਰਿਆਂ ਨੇ ਸਾਡਾ ਪੂਰਾ ਡਟ ਕੇ ਸਾਥ ਦਿੱਤਾ। ਅਸੀਂ ਵੀ ਇਹ ਡੀਲਰਾਂ ਦੇ ਨਾਲ ਖੜ੍ਹੇ ਹਾਂ। ਕੱਲ੍ਹ ਨੂੰ ਕਿਸੇ ਵੀ ਤਰ੍ਹਾਂ ਦੀ ਇਹਨਾਂ ਨਾਲ ਕੋਈ ਧੱਕਾਸ਼ਾਹੀ ਹੁੰਦੀ ਆ ਤਾਂ ਸਾਡੀ ਯੂਨੀਅਨ ਇਹ ਡੀਲਰਾਂ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਪਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਇਹ ਮਾਲ ਹੈਗਾ ਸਾਨੂੰ ਬਿਨਾਂ ਟੈਗ ਤੋਂ ਮੁਹੱਈਆ ਕਰਾਇਆ ਜਾਵੇ, ਕਿਉਂਕਿ ਜਿਹੜੇ ਲਾਇਸੈਂਸ ਨੇਗੇ ਇਹ ਗੌਰਮੈਂਟ ਦੀ ਸਾਨੂੰ ਦਿੱਤੇ ਹੋਏ ਨੇਗੇ। ਕਾਰਨ ਇਹ ਆ ਵੀ ਜਦੋਂ ਇੱਕ ਸਬਸਿਡੀ ਵਾਲੀ ਆਈਟਮ ਆ ਗਈ, ਇਹ ਡਿਪੂਆਂ ਦੀ ਤਰ੍ਹਾਂ ਬਣਾਏ ਹੋਏ ਨੇ, ਪਤਾ ਨਹੀਂ ਇਹ ਕੰਪਨੀਆਂ ਕਿਹੜੇ ਤਰੀਕੇ ਨਾਲ ਇਹ ਡਿਸਟਰੀਬਿਊਟਰ ਸਾਡੀ ਕਿਉਂ ਲੁੱਟ ਕਰ ਰਹੇ ਨੇ, ਸਾਡੇ ਨਹੀਂ ਸਮਝ 'ਚ ਆ ਰਹੀ ਹੈ। ਤਿੰਨ ਚਾਰ ਸਾਲਾਂ ਤੋਂ ਇਹ ਜ਼ਿਆਦਾ ਅੱਤ ਚੱਕੀ ਹੋਈ ਹੈ ਇਹਨਾਂ ਨੇ।
ਪਰ ਜਿੰਨਾ ਚਿਰ ਇਹ ਮਾਲ ਬੰਦ ਨਹੀਂ ਹੁੰਦਾ, ਇਹ ਬਿਲਕੁਲ ਟੈਗਿੰਗ ਬੰਦ ਨਹੀਂ ਹੁੰਦੀ, ਨਾ ਕਿਸਾਨੀ ਸੁਖੀ ਵਸੂਗੀ, ਨਾ ਹੀ ਸਾਡੇ ਇਹ ਦੁਕਾਨਦਾਰਾਂ ਦੇ ਚੁੱਲ੍ਹੇ ਨੇ ਬਿਲਕੁਲ ਠੱਪ ਹੋਣ ਵਾਲੇ ਨੇ। ਸਾਡੀ ਸਰਕਾਰ ਨੂੰ ਇੱਕੋ ਇੱਕ ਇਹੀ ਅਪੀਲ ਆ ਵੀ ਇਹ ਜਲਦੀ ਤੋਂ ਜਲਦੀ ਇਹ 'ਤੇ ਐਕਸ਼ਨ ਲੈ ਕੇ ਇਹ ਜਿਹੜੇ ਹੋਲਸੇਲਰ ਨੇ, ਇਹ ਜਿਹੜਾ ਟੈਗਿੰਗ ਵਾਲਾ ਮਾਲ ਹੈਗਾ ਬਿਲਕੁਲ ਹੀ ਇਹ ਬੰਦ ਕਰਾਇਆ ਜਾਵੇ। ਜਦੋਂ ਅਸੀਂ ਥੋੜ੍ਹਾ ਜਿਹਾ ਮਤਲਬ ਅਸੀਂ ਸਖਤੀ ਨਾਲ ਪੇਸ਼ ਆਉਂਦੇ ਹਾਂ, ਸਾਡੀ ਯੂਨੀਅਨ ਵੱਲੋਂ ਵੀ ਅਸੀਂ ਕਹਿੰਦੇ ਹਾਂ ਵੀ ਅਸੀਂ ਨਹੀਂ ਮਾਲ ਪਰਚੇਜ ਕਰਨਾ ਟੈਗਿੰਗ ਤੋਂ ਬਿਨਾਂ, ਤਾਂ ਇਹ ਸਾਡੇ ਡੀਲਰਾਂ ਨੂੰ ਪੁੱਛਦੇ ਤੱਕ ਨਹੀਂ ਵੀ ਭਾਈ ਤੁਸੀਂ ਯੂਰੀਆ ਲੈਣਾ ਜਾਂ ਡੀ ਏ ਪੀ ਲੈਣਾ, ਕਿਉਂ ਵੀ ਇਹ ਵੀ ਲਾਇਸੈਂਸ ਜਿਹੜੇ ਗੌਰਮੈਂਟ ਨੇ ਦਿੱਤੇ ਹੋਏ ਨੇ, ਕਿਉਂਕਿ ਸਾਡੇ ਵੀ ਜਵਾਕ ਜੱਲੇ ਨੇ ਵੀ ਅਸੀਂ ਵੀ ਆਪਣੇ ਜਵਾਕ ਪਾਲਣੇ ਆ। ਅਤੇ ਗੌਰਮੈਂਟ ਨੂੰ ਵਿਸ਼ੇਸ਼ ਮੈਂ ਤਾਂ ਭਗਵੰਤ ਮਾਨ ਜੀ ਨੂੰ, ਸਾਡੇ ਸੀ ਐਮ ਸਿਟੀ 'ਚੋਂ ਹੀ ਬੋਲਦਾ ਮੈਂ, ਸੁਖਵਿੰਦਰ ਸਿੰਘ ਮਰਾਹੜ, ਮੈਂ ਤਾਂ ਸਿਰਫ ਦਰਖਾਸਤ ਕਰੂੰਗਾ ਵੀ ਸਾਡੇ ਇਹ ਜਿਹੜਾ ਫੈਸਲਾ ਗਾ ਇਹ ਸਾਡੇ ਆਮ ਜਨਤਾ ਦੇ ਹੱਕ 'ਚ ਹੋਵੇ, ਸਾਡੇ ਕਿਸਾਨਾਂ ਦੇ ਹੱਕ ਦੇ ਵਿੱਚ ਹੋਵੇ। ਅਸੀਂ ਬਿਨਾਂ ਟੈਗਿੰਗ ਤੋਂ ਮਾਲ ਜਿਵੇਂ ਕਿ ਪਹਿਲੇ ਟਾਈਮਾਂ ਦੇ ਵਿੱਚ ਅਸੀਂ ਵੇਚਦੇ ਰਹੇ ਹਾਂ, ਉਸੇ ਤਰੀਕੇ ਦੇ ਨਾਲ ਹੀ ਅਸੀਂ ਇਹ ਇਹ ਕਿਸਾਨੀ ਦੀ ਸੇਵਾ ਕਰਦੇ ਰਹਾਂਗੇ। ਜੇ ਸਾਨੂੰ ਬਿਨਾਂ ਟੈਗਿੰਗ ਤੋਂ ਮਾਲ ਮਿਲੂਗਾ ਤਾਂ ਅਸੀਂ ਇਹ ਪ੍ਰਣ ਲੈਂਦੇ ਹਾਂ, ਸਾਡਾ ਕੋਈ ਵੀ ਡੀਲਰ ਕੋਈ ਟੈਗਿੰਗ ਕਰਕੇ ਨਹੀਂ ਵੇਚੂਗਾ, ਪਰ ਜੇ ਲੈਂਦੇ ਆਂਗੇ ਤਾਂ ਸਾਡੇ ਖਿਲਾਫ ਮਤਲਬ ਜਿਹੜਾ ਪ੍ਰਸ਼ਾਸਨ ਆ ਸਾਡੇ ਖਿਲਾਫ ਐਕਸ਼ਨ ਲੈਂਦਾ, ਜਿਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਵੱਡੀ ਸਮੱਸਿਆ ਆਉਂਦੀ ਆ। ਮੈਂ ਤਾਂ ਇਹ ਦਰਖਾਸਤ ਕਰੂੰਗਾ ਸਾਡੇ ਜਿਹੜੇ ਸੀ ਐਮ ਮਾਨ ਸਾਹਿਬ ਨੇ, ਸਾਡੇ ਸੀ ਐਮ ਸਿਟੀ ਤੋਂ ਹੀ ਨੇ, ਅਤੇ ਖਾਸ ਕਰਕੇ ਇਹ ਸਾਰਿਆਂ ਨਾਲੋਂ ਵੱਡੀ ਸਮੱਸਿਆ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਹੀ ਆਈ ਪਈ ਆ। ਅਸੀਂ ਕਾਫੀ ਲੰਬੀ ਲੰਬਾ ਅਸੀਂ ਸੰਘਰਸ਼ ਵੀ ਚਲਾਇਆ, ਪਰ ਉਹ ਸੰਘਰਸ਼ ਨੂੰ ਸਾਡੇ ਨੂੰ ਬੂਰ ਨਹੀਂ ਪਿਆ, ਕਿਉਂਕਿ ਇਹਨਾਂ ਦੀਆਂ ਵੱਡੀਆਂ ਤਾਕਤਾਂ ਨੇ, ਸਾਡੇ ਕੁਝ ਨਾ ਕੁਝ ਡੀਲਰ ਵਿੱਚੋਂ ਪਾੜ ਲੈਂਦੇ ਨੇ, ਉਹਦੇ ਕਰਕੇ ਸਾਡਾ ਸ਼ੋਸ਼ਣ ਕਰਦੇ ਨੇ। ਪਰ ਅਸੀਂ ਇਹ ਕਿਸਾਨੀ ਦਾ ਸ਼ੋਸ਼ਣ ਨਹੀਂ ਕਰ ਸਕਦੇ। ਸਾਡੀ ਵਾਰ-ਵਾਰ ਇਹੋ ਦਰਖਾਸਤ ਆ ਸਾਰੇ ਡੀਲਰਾਂ ਦੀ ਵੀ ਇਹ ਸਾਡਾ ਜਿਹੜਾ ਸ਼ੋਸ਼ਣ ਹੁੰਦਾ ਸਾਡਾ, ਇਹ ਬਿਲਕੁਲ ਬੰਦ ਕਰਾਵੇ ਟੈਗਿੰਗ ਦੇ ਨਾਂ 'ਤੇ। ਅਸੀਂ ਟੈਗਿੰਗ ਦੇ ਬਿਲਕੁਲ ਹੀ ਖਿਲਾਫ ਹਾਂ, ਬਿਲਕੁਲ ਹੀ ਰਹਾਂਗੇ।
ਨੂੰ।
ਹਾਂਜੀ, ਜੋ ਸਾਡਾ ਰਿਟੇਲ ਐਗਰੋ ਇਨਪੁਟ ਯੂਨੀਅਨ ਦਾ, ਹਾਂਜੀ, ਸਾਡਾ retail agro input union Sangrur ਦੀ ਯੂਨੀਅਨ ਵੱਲੋਂ ਸੰਬੰਧਿਤ ਖਾਦਾਂ ਨੇ ਜਿਵੇਂ ਯੂਰੀਆ, ਡੀ ਏ ਪੀ ਵਗੈਰਾ, ਇਹਨਾਂ ਨਾਲ ਨਜਾਇਜ਼ ਟੈਗਿੰਗ ਹੋ ਰਹੀ ਜ਼ਿਲ੍ਹੇ ਦੇ ਵਿੱਚੋਂ ਬੰਦ ਕੀਤੀ ਹੋਈ ਸੀ।
ਹੂੰ।
ਤੇਈ ਨੌ ਨੂੰ ਸਾਡਾ ਇਹ ਫੈਸਲਾ ਚੀਫ ਸਾਹਿਬ ਦੇ ਡਿਸਟ੍ਰੀਬਿਊਟਰਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਤੁਹਾਨੂੰ ਜਿਹੜੀਆਂ ਖਾਦਾਂ ਨੇ ਡੀ ਏ ਪੀ, ਯੂਰੀਆ, ਅਸੀਂ ਤੁਹਾਨੂੰ ਕੁਛ ਨਾ ਵੀ ਲੋੜਵੰਦ ਨੇਗੀਆਂ ਵੀ ਉਹ ਦਿਆ ਕਰਾਂਗੇ, ਜਿਵੇਂ ਕਿ ਪਟੀਲਾ ਕਲੋਰ, ਟੌਪਕ ਲੀਡਰ ਵਗੈਰਾ।
ਪਰ ਇਹ ਉਦੋਂ ਬਾਅਦ ਉਹ ਗੱਲਾਂ ਤੋਂ ਇਹਨਾਂ ਨਾਲ ਗੱਲ ਕਰੀ ਡੀਸੀ ਸਾਹਿਬ ਨਾਲ, ਤਾਂ ਡੀਸੀ ਸਾਹਿਬ ਨੇ ਸਾਨੂੰ ਭਰੋਸ ਪੂਰਨ ਭਰੋਸਾ ਦਵਾਇਆ ਵੀ ਤੁਹਾਡਾ ਅਸੀਂ ਦੋ ਚਾਰ ਦਿਨਾਂ ਦੇ ਵਿੱਚ ਮੈਂ ਚੀਫ ਸਾਹਿਬ ਦੀ।
ਤਾਂ ਤੁਸੀਂ ਸੁਣਿਆ, ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਤੇ ਵੱਡਾ ਸਵਾਲ ਇਹੀ ਆ ਕਿ ਆਖਰ ਕੀ ਇਸੇ ਤਰੀਕੇ ਦੇ ਨਾਲ ਕਿਸਾਨਾਂ ਦੀ ਲੁੱਟ ਹੁੰਦੀ ਰਹੇਗੀ ਤੇ ਜਿਹੜੀਆਂ ਕੰਪਨੀਆਂ ਨੇ, ਨਿੱਜੀ ਕੰਪਨੀਆਂ, ਉਹ ਆਪਣੀਆਂ ਮਨਮਰਜ਼ੀਆਂ ਕਰਦੀਆਂ ਰਹਿਣਗੀਆਂ, ਉਹ ਮੁਨਾਫਾ ਖਾਣਗੇ, ਯਾਨੀ ਕਿ ਦੁੱਧ ਦੇ ਉੱਤੋਂ ਮਲਾਈ ਉਹ ਖਾਣਗੇ, ਸਪਰੇਟਾ ਕਿਸਾਨਾਂ ਨੂੰ ਦੇ ਦੇਣਗੇ। ਤਾਂ ਕਿਸਾਨ ਹੁਣ ਲਗਾਤਾਰ ਇਸ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕਿਸਾਨ ਕਹਿੰਦੇ ਸਾਡੇ ਉੱਤੇ ਤਾਂ ਲਗਾਤਾਰ ਪਹਿਲਾਂ ਹੀ ਅਜਿਹੀਆਂ ਮਾਰਾਂ ਪੈ ਰਹੀਆਂ ਨੇ, ਕਦੇ ਤਾਂ ਕੁਦਰਤ ਦੀ ਮਾਰ ਪੈ ਜਾਂਦੀ ਆ, ਕਦੇ ਅਸੀਂ ਸਰਕਾਰਾਂ ਦੀ ਬੇਰੁਖੀ ਦਾ ਸ਼ਿਕਾਰ ਹੋ ਜਾਂਦੇ ਆ, ਪਰ ਹੁਣ ਨਿੱਜੀ ਕੰਪਨੀਆਂ ਵਾਲੇ ਆਪਣੀਆਂ ਮਨਮਾਨੀਆਂ ਕਰਕੇ ਸਾਡੀ ਇੱਕ ਵੱਡੀ ਲੁੱਟ ਕਰ ਰਹੇ ਨੇ।